ਭਾਨਾ ਸਿੱਧੂ ਦੀ ਅੱਜ ਰਿਹਾਈ ਹੈ, ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਖਬਰ ਸਾਹਮਣੇ ਨਹੀਂ ਆਈ ਕਿ ਭਾਨਾ ਸਿੱਧੂ ਅੱਜ ਰਿਹਾ ਹੋਵੇਗਾ ਜਾਂ ਫਿਰ ਤੋਂ ਸਿਆਸਤ ਖੇਡੀ ਜਾਵੇਗੀ। ਦੱਸ ਦਈਏ ਕਿ ਪਲਵਿੰਦਰ ਸਿੰਘ ਝੋਟਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਰਿਹਾਈ ਤੋਂ ਪਹਿਲਾਂ ਹੀ ਕੋਰਟ ਸਾਰੇ ਬੰਦ ਕਰ ਦਿੱਤੇ ਗਏ ਨੇ ਤੇ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਜਿਸ ਤਰ੍ਹਾਂ ਮੇਰੇ ਨਾਲ ਹੋ ਰਹੀ ਹੈ, ਉਸੇ ਤਰ੍ਹਾਂ ਭਾਨਾ ਸਿੱਧੂ ਦੇ ਨਾਲ ਵੀ ਸਿਆਸਤ ਖੇਡੀ ਜਾ ਰਹੀ ਹੈ। ਇਹ ਬਿਆਨ ਦਿੱਤੇ ਨੇ ਤੇ ਪਲਟਵਾਰ ਵੀ ਸਰਕਾਰਾਂ ਤੇ ਪਲਵਿੰਦਰ ਸਿੰਘ ਝੋਟਾ ਦੇ ਵੱਲੋਂ ਕੀਤੇ ਗਏ ਨੇ। ਹੋਰ ਕੀ ਕਹਿਣਾ ਹੈ ਪਲਵਿੰਦਰ ਸਿੰਘ ਝੋਟੇ ਦਾ, ਸੁਣਦੇ ਹਾਂ।
ਮਾਣ ਹੈ ਮੇਰੇ ਨਾਲ ਖੜਨ ਵਾਲਿਆਂ ਤੇ, ਜਿੰਨੇ ਮੇਰੇ ਪਿੱਛੇ ਲੜੇ ਸੀ, ਮੇਰੀ ਟੀਮ ਖਾਸ ਕਰਕੇ। ਬਟ ਯਾਰ ਇਹਨਾਂ ਦੀਆਂ ਇਹਨਾਂ ਦੇ ਹੁਕਮ ਇਹਨਾਂ ਦੇ ਹੁਕਮ ਸ਼ੁਰੂ ਤੋਂ, ਇਹਨਾਂ ਨੇ ਪੁਲਿਸ ਸ਼ੁਰੂ ਤੋਂ ਔਰੰਗਜ਼ੇਬ ਦੀ ਮੁਗਲੀ ਸਲਤਨਤ ਤੇ ਕਿਹੜੀ ਪੁਲਿਸ ਨਹੀਂ ਸੀ, ਬੰਦਾ ਸਿੰਘ ਬਹਾਦਰ ਵੇਲੇ ਕਿਹੜੀ ਪੁਲਿਸ ਨਹੀਂ ਸੀ, ਫਰੁੱਖਸ਼ੀਰ ਬਾਦਸ਼ਾਹ ਦੀ ਕਿਹੜੀ ਪੁਲਿਸ ਨਹੀਂ ਸੀ, ਜਹਾਂਗੀਰ ਦੀ ਕਿਹੜਾ ਪੁਲਿਸ ਨਹੀਂ ਸੀ, ਉੱਨੀ ਸੌ ਚੁਰਾਸੀ ਵੇਲੇ ਕਿਹੜਾ ਪੁਲਿਸ ਨਹੀਂ ਸੀ, ਉੱਨੀ ਸੌ ਇਕਾਨਵੇਂ ਬਾਨਵੇਂ ਤਰਾਨਵੇਂ ਵੇਲੇ ਕਿਹੜਾ ਪੁਲਿਸ ਨਹੀਂ ਸੀ, ਅੰਮ੍ਰਿਤਪਾਲ ਵੇਲੇ ਕਿਹੜਾ ਪੁਲਿਸ ਨਹੀਂ ਸੀ। ਆਹੀ ਜਸਕਰਨ ਸਿੰਘ ਅੰਮ੍ਰਿਤਪਾਲ ਨੂੰ ਕਹਿੰਦਾ ਸੀ ਵੀ ਪਰਚੇ ਨਹੀਂ ਪਾਉਂਦੇ, ਨਾਲੇ ਥਾਣੇ ਦੀ Video ਕੱਢ ਕੇ ਦੇਖ ਲਓ। ਇਹੀ ਪੰਦਰਾਂ ਤਰੀਕ ਨੂੰ ਚੌਦਾਂ ਤਰੀਕ ਨੂੰ ਸਾਰੀ ਮੀਟਿੰਗ ਨੂੰ ਇਕੱਠੀ ਕਰਕੇ ਕਹਿੰਦੇ ਸੀ ਝੋਟੇ ਨੂੰ ਛੱਡ ਦਾਂਗੇ, ਬਟ ਤੁਸੀਂ ਤਿੰਨ ਆਹ ਤਿੰਨ ਸੌ ਟਰਾਲੀ ਵਾਲਾ ਜਿਹੜਾ ਹੁਕਮ ਹੋਇਆ ਸੀ ਉਹਨੂੰ ਬੰਦ ਕਰ ਦਿਓ। ਸੋ ਬਾਈ ਦਿਮਾਗ ਰੱਖਿਆ ਕਰੋ, ਲਕੀਰ ਖਿੱਚਾਂਗੇ ਕਿ ਐਸ ਗਿੱਲ, ਬਸ ਆਪਾਂ ਜੰਗ ਭਰਾ ਮਾਰੂ ਜੰਗ 'ਚ ਖੂਨ ਡੋਲਣ ਵਾਲੀ ਜੰਗ 'ਚ ਨਹੀਂ ਪੈਣਾ ਆਪਾਂ। ਐਵੇਂ ਆਪਣਾ ਸਬਰ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਕਿੱਡਾ ਸਬਰ, ਗੁਰੂ ਤੇਗ ਬਹਾਦਰ ਜੀ ਦਾ ਕਿੱਡਾ ਸਬਰ, ਗੁਰੂ ਗੋਬਿੰਦ ਸਿੰਘ ਜੀ ਦਾ ਕਿੱਡਾ ਸਬਰ, ਸੰਤੋਖ, ਸਬਰ ਤੇ ਸੰਤੋਖ ਨਾਲ ਡਿਸਪਲਿਨ ਚ ਰਹਿ ਕੇ ਸਾਰੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ। ਪਹਿਲਾਂ ਕੱਲਾ ਕੱਲਾ ਬੰਦਾ ਆਪਦੀ ਆਪਦੀ ਫੇਸਬੁੱਕ ਤੋਂ ਬੋਲਣ ਲੱਗੋ, ਹਰੇਕ ਹੀ ਝੋਟਾ, ਹਰੇਕ ਹੀ ਹੀਰੋ ਹੈ, ਹਨਾ। ਸਿੰਘਾਂ ਸਰਮੌਰਾਂ ਨੂੰ ਮੰਨੋ, ਪੁਰਾਤਨ ਸਿੱਖੀ ਵੱਲ ਧਿਆਨ ਦਿਓ ਥੋੜਾ ਜਿਹਾ। ਆਪਾਂ ਨੂੰ ਪੁਰਾਤਨ ਸਿੱਖੀ ਤੋਂ ਕਿਉਂ ਦੂਰ ਕਰਿਆ ਗਿਆ, ਹਨਾ? ਹੁਣ ਕੀ ਬਣੂ ਦੱਸ ਤਾਂ ਦੱਸ ਝੋਟਿਆਂ ਅੱਲੋਵਾਲ ਸਿਆਂ, ਮੈਂ ਤਾਂ ਝੋਟਾ ਹੀ ਐ, ਮੈਂ ਤਾਂ ਤੇਰੇ ਵਰਗਾ ਹੀ ਆ, ਬਸ ਬੋਲ ਦਿੰਦਾ, ਤੂੰ ਬੋਲ ਪਿਆ ਕਰ। ਉਹਦੇ ਬੋਲ ਤਾਂ ਦਿੱਤਾ ਸੀ ਉਹੀ ਕੁਛ ਅੱਜ ਬਣ, ਅੱਜ ਤਾਂ ਛੁੱਟੀ ਐ, ਛੁੱਟੀ ਵਾਲੇ ਦਿਨ ਕਿਵੇਂ ਛੱਡਣਗੇ? ਕੋਰਟਾਂ ਨਾਲ ਕੋਰਟਾਂ 'ਚ ਕੇਸ ਨੇ ਹੁਣ, ਇਹ ਜੁਡੀਸ਼ੀਅਲ 'ਚ ਨੇ, ਪੁਲਿਸ ਦੇ ਅੰਡਰ ਹੈ ਨਹੀਂ। ਉਹ ਤਾਂ ਉੱਦੀ ਜੁਡੀਸ਼ੀਅਲ 'ਚ ਹੋ ਗਿਆ ਸੀ। ਫਿਰ ਆ ਭੈਣਾਂ ਦੇ ਪਰਚੇ ਪਾ ਤੇ ਮੇਰੀਆਂ ਭੈਣਾਂ ਤੇ, ਓਏ ਓਏ ਜ਼ਾਲਮਾ ਯਾਰ, ਤੁਸੀਂ ਮੈਨੂੰ ਇੱਕ ਗੱਲ ਦੱਸੋ ਯਾਰ, ਇਹ ਕਿਤੇ ਸੈਂਟਰ 'ਚੋਂ ਤਾਂ ਨਹੀਂ ਹਿੱਲ ਰਹੀ ਤਾਣੀ, ਇਹਦੇ ਹੱਥ 'ਚ ਨਾ ਹੋਵੇ? ਕਿਉਂ ਤੁਸੀਂ ਮੈਨੂੰ ਦੱਸਿਓ ਯਾਰ, ਮੈਂ ਤੁਹਾਡੀ ਰਾਏ ਲਾਉਣਾ ਚਾਹੁੰਦਾ, ਤੁਸੀਂ ਮੇਰੇ ਭਰਾ ਹੋ। ਆ ਜਿਹੜੀਆਂ ਕੁਛ ਕੁ ਹਜੇ ਮੈਂ ਮੈਂ ਕਰਨ ਨੂੰ ਨਹੀਂ ਹਟੀਆਂ ਨਾ, ਇਹਨਾਂ ਨੂੰ ਬੇਨਤੀ ਆ ਫੋਨ ਕਰ ਲਿਓ, ਮੈਂ ਮੈਂ ਕਰਨ ਨੂੰ ਹਟਾ ਦੂੰਗਾ, ਹਨਾ। ਸੋ ਬਾਈ ਮੈਂ ਤਾਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀ ਵੀ ਅੱਜ ਦਸ ਤਰੀਕ ਹੈ, ਅੱਜ ਭਾਨੇ ਵੀਰ ਨੂੰ ਛੱਡਣਾ ਸੀ। ਬਾਹਲੇ ਲੋਕ ਮੈਨੂੰ ਫੋਨ ਕਰੀ ਜਾਂਦੇ ਸੀ ਵੀ ਝੋਟੇ ਛੱਡਣਗੇ, ਮੇਰੇ ਦਿਲ 'ਚ ਵੀ ਕਿਤੇ ਫਿਫਟੀ ਫਿਫਟੀ ਵਾਲਾ ਚਾਂਸ ਸੀ ਵੀ ਛੱਡਣਗੇ, ਬਟ ਅੱਜ ਤਾਂ ਯਾਰ ਤੁਸੀਂ ਸਾਡਾ ਪੇਜ, ਮੇਰਾ ਪੇਜ ਦੇਖੋ ਬੰਦ ਕਰਿਆ ਹੋਇਆ ਜਮਾਂ, ਮੈਨੂੰ ਇੱਕ ਸੌ ਵੀਹ ਤੀਹ ਚਾਲੀ ਬੰਦੇ ਜੁੜਨ ਦਿੰਦੇ ਨੇ, ਇਹ ਵੀ ਮੈਂ ਧੱਕੇ ਨਾਲ ਜੋੜੀ ਜਾਂਦਾ। ਇਨਕਮ ਤਾਂ ਬਾਹਲੇ ਕਹਿੰਦੇ ਫੇਸਬੁੱਕ ਕੋਈ ਲੋੜ ਨਹੀਂ ਕਮਾਈ ਦੀ, ਹੋ ਸੱਚੇ ਪਾਤਸ਼ਾਹ ਦੇ ਘਰੋਂ ਕਮਾਈ ਵਾਧੂ ਕਰੀ ਹੋਈ ਹੈ ਹਨਾ, ਬੰਦ ਕਰੇ ਹੋਏ ਨੇ। ਮੈਂ ਸਾਰੀ ਟੀਮ ਦੇ ਪੇਜ ਦਿਖਾ ਸਕਦਾ ਮੇਰੀ ਦੇ, ਜੋ ਸਾਡੀ ਮੇਰੀ ਟੀਮ ਹੈ A to Z ਬੰਦਿਆਂ ਦੇ। ਕਿਉਂ ਅਸੀਂ ਤਾਂ ਸਾਰੇ ਲੜਾਈਆਂ ਝਗੜੇ ਕਰਨ ਵਾਲੇ, ਪਹਿਲਾਂ ਕ੍ਰਿਕਟਾਂ ਖੇਡਣ ਵਾਲੇ ਸੀ ਹਨਾ, ਕਿਹੜਾ ਕੋਈ ਯੂਟਿਊਬਰ ਜਾਂ ਫੇਸਬੁੱਕ ਸਾਨੂੰ ਅਕਲ ਹੀ ਨਹੀਂ। ਇੱਕ ਬੰਦੇ ਨੇ ਸਾਨੂੰ ਰੀਚ ਸਟ੍ਰਾਈਕਾਂ ਮਾਰੀਆਂ ਹੋਈਆਂ ਨੇ, ਇੱਕ ਬੰਦੇ ਨੇ ਸਾਡੇ ਪੇਜ ਹੈਕ ਕਰੇ ਹੋਏ ਨੇ, ਉਹਨੂੰ ਛੇਤੀ ਕਚਹਿਰੀ 'ਚ ਲੈ ਕੇ ਆਵਾਂਗੇ ਤੁਹਾਡੀ 'ਚ ਵੀ ਕੌਣ ਆ ਬੰਦਾ ਉਹ ਤੇ ਉਹਨੇ ਕਿਉਂ ਕਰੇ ਨੇ, ਵੀ ਇਹਨਾਂ ਦੀ ਆਵਾਜ਼ ਨਾ ਪਹੁੰਚੇ, ਆਵਾਜ਼ ਨਾ ਦੂਰ ਜਾਵੇ। ਸੋ ਬਾਈ ਇਸ ਪੋਸਟ ਨੂੰ ਸ਼ੇਅਰ ਕਰ ਦਿਓ, ਫੈਲਾ ਦਿਓ। ਅੱਜ ਕੋਰਟਾਂ 'ਚ ਛੁੱਟੀ ਹੈ, ਜਿੱਥੋਂ ਮੈਨੂੰ ਇੰਨਾ ਮੈਨੂੰ ਪਤਾ ਹੈ, ਤੁਸੀਂ ਵੀ ਪਤਾ ਕਰ ਲਓ, ਸੱਚੀ ਖਬਰ ਅੱਜ ਕੋਰਟਾਂ 'ਚ ਛੁੱਟੀ ਹੈ। ਇੱਕ ਵਾਰ ਫਿਰ ਕਹਿਣਾ ਅੱਜ ਕੋਰਟਾਂ 'ਚ ਛੁੱਟੀ ਹੈ, ਕਿਵੇਂ ਛੱਡਣਗੇ ਭਾਨੇ ਨੂੰ? ਉਸਦੇ ਪਰਿਵਾਰ ਤੇ ਕੀ ਬੀਤ ਰਹੀ? ਕੱਲ੍ਹ ਦਾ ਹੋਰ ਪਰਚਾ ਪਾਤਾ। ਆਰ ਐਸ ਐਸ ਦੇ ਦੱਲੇ ਯਾਦਵਿੰਦਰ ਸਿੰਘ, ਕੌਣ ਆ ਬਾਈ ਤੂੰ? ਹੈਲੋ ਯਾਦਵਿੰਦਰ ਸਿੰਘ ਜੀ, ਕੋਈ ਗੱਲ ਨਹੀਂ ਵੀਰਾ, ਅਸੀਂ ਅਸੀਂ ਤਾਂ ਭਰਾਵਾ ਗੁਰੂ ਦੇ ਸਿੰਘ ਆ, ਕੋਈ ਗੱਲ ਨਹੀਂ ਯਾਰ, ਤੂੰ ਬੋਲੀ ਚੱਲ। ਹੁਣ ਨੰਬਰ ਦੇ ਦੇ, ਮੇਰੇ ਨੰਬਰ ਤੇ ਕਾਲ ਕਰ ਲੈ, ਤੈਨੂੰ ਨੰਬਰ ਦੇ ਦਿੰਦਾ, ਨੜਿਨਵੇਂ ਅੱਠ ਸੌ ਸਤਾਸੀ ਸਤਵੰਜਾ ਇੱਕ ਸੌ ਚੌਂਹਠ। ਕੱਛ ਤੇਰੇ ਭਾਪੇ ਨੇ ਪਾਈ ਹੋਣੀ ਆ। ਚਲੋ ਚੰਗਾ ਬਾਈ, ਸਾਨੂੰ ਆਪਾਂ ਫਤਿਹ ਬੁਲਾਉਣੇ ਆ। ਆ ਇੱਕ ਵਿੱਚ ਭੇੜ ਆ ਗਈ, ਨੂੰ ਮਾਣ ਤਾਣ ਕਰ ਲਓ, ਨਹੀਂ ਹੋਊਗੀ ਤਾਂ ਫੇਕ ਹੀ ਅੜੀ ਸਾਲੀ ਕਤੀੜ ਦੀ ਹਨਾ, ਆ ਜਾਂਦੀਆਂ ਨੇ ਇਹ। ਬਾਬੇ ਭਾਨੇ ਵਾਲੀ ਅਪਡੇਟ ਦੱਸ ਤਾਂ ਦਿੱਤੀ ਐ, ਦਸ ਤਰੀਕ ਹੈ, ਛੁੱਟੀ ਹੈ ਅੱਜ ਹਨਾ। ਆਉਣ ਵਾਲਾ ਟਾਈਮ ਸਭ ਕੁਝ ਸਾਬਤ ਕਰ ਦੇਣਾ, ਸਾਰਾ ਕੁਝ ਆਉਣ ਵਾਲੇ ਟਾਈਮ 'ਚ ਕਲੀਅਰ ਹੋ ਜਾਣਾ ਹਨਾ। ਕੌਣ ਕਿਹਦਾ, ਕੌਣ ਕਿਹਦਾ, ਕੌਣ ਕਿਵੇਂ ਹੈ, ਕੌਣ ਨਹੀਂ ਕਿਵੇਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਆ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ। ਹਾਂ ਯਾਦਵਿੰਦਰ ਕਰੀ ਜਾਣਦੇ ਯਾਰ, ਆਪਾਂ ਨੇ ਕੀ ਲੈਣਾ, ਕੌਣ ਆ ਉਹ? ਪਰਵਾਹ ਨਾ ਕਰਿਆ ਕਰੋ, ਮੈਂ ਹੀ ਪੁੱਛਦਾ ਯਾਦਵਿੰਦਰ ਕੌਣ ਹੈ। ਆਪਾਂ ਤਾਂ ਗੁਰੂ ਦੇ ਸਿੰਘ ਆ, ਹੁੰਦੇ ਨੇ ਇਹ ਜਾਣ ਕੇ ਪਾੜਾ ਪਾਉਂਦੇ ਨੇ, ਆਪਣੇ ਭਰਾਵਾਂ ਨੂੰ ਆਪਸ ਚ ਲੜਾਉਂਦੇ ਨੇ, ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ। ਹੁਣ ਮੇਰੀਆਂ ਵੀ ਕੱਟ ਕੱਟ ਕੇ ਪਾਈ ਗਏ ਯਾਦਵਿੰਦਰ ਹਨਾ ਵੀਡੀਓਆਂ ਵੀ, ਝੋਟੇ ਐਂ ਕਹਤਾ ਝੋਟੇ। ਮੈਂ ਸੱਚੀ ਗੱਲ ਕਹੀ ਸੀ ਵੀ ਭਾਈ ਛੱਡ ਦੇ ਦਸ ਨੂੰ, ਜਾਂ ਦੀਪ ਸਿੱਧੂ ਬਾਰੇ ਮੇਰੇ ਦਿਲ 'ਚ ਸੀ ਭਾਈ ਦੀਪ ਸਿੱਧੂ ਬਾਰੇ, ਸਰਦਾਰ ਜਗਤਾਰ ਸਿੰਘ ਹਵਾਰੇ ਬਾਰੇ ਹੈਗਾ ਵੀ ਤੇ ਰਹੂ ਵੀ। ਫਿਰ ਕੀ ਹੋਣਗੀਆਂ ਚਾਰ ਸਟੇਜਾਂ ਘੱਟ ਸਹੀ, ਮੈਂ ਕਿਹੜਾ ਸਟੇਜਾਂ 'ਤੇ ਹੀ ਬੋਲਦਾ ਸੀ, ਆਪ ਮੈਂ ਜੜ ਲਿਆ ਕਰਾਂਗੇ ਆਪਦੀ ਗੱਡੀ ਤੇ, ਸਿੱਖਾਂ ਸਿੱਖੀ ਸਟੇਜਾਂ ਬਥੇਰੀਆਂ ਨੇ ਹਨਾ। ਸੋ ਆਪਾਂ ਨੂੰ ਨਹੀਂ ਲੋੜ ਹੈਗੀ, ਆਪਾਂ ਕੋਈ ਦੋਗਲੀ ਗੱਲ ਨਹੀਂ ਕਰੀ, ਨਾ ਹੀ ਅੱਜ ਤੱਕ ਕਰੀਏ। ਜੋ ਦਿਲ 'ਚ ਹੈ ਉਹ ਸਾਫ਼ ਰੱਖਾਂਗੇ ਸਪਸ਼ਟ ਸਾਹਮਣੇ। ਜੇ ਕਿਸ ਨੂੰ ਚੰਗਾ ਲੱਗੂ ਐਕਸੈਪਟ ਕਰੂ ਤਾਂ ਠੀਕ ਹੈ, ਜਿਹੜਾ ਕਿਹੜਾ ਮਨੋਂ ਲੈ ਗਿਆ ਉਹਦੀ ਮਰਜ਼ੀ ਆ ਗਾਹਾਂ ਹਨਾ। ਤਾਂ ਬਾਈ ਸੋ ਦੱਸੋ ਹੁਣ ਮੈਂ ਗਲਤ ਸੀ? ਬਾਲੇ ਮੈਨੂੰ ਬੰਦੇ ਕਹਿੰਦੇ ਸੀ ਝੋਟੇ ਤੂੰ ਐਂ ਕਾਹਤੋਂ ਕਰਦਾ, ਐਂ ਕਾਹਤੋਂ ਕਹਿਣਾ, ਤੈਨੂੰ ਕੀ ਪਤਾ ਭਾਨੇ ਨੂੰ ਛੱਡ ਦੇਣੀ। ਮੈਂ ਤਾਂ ਕਹਿਣਾ ਮੇਰੇ ਬੇਰੇ ਹੀ ਕੁਝ ਹੋਇਆ ਸੀ, ਮੈਨੂੰ ਪਤਾ ਸੀ ਬਿਨਾਂ ਛੁੱਟੀ ਤੋਂ ਜੱਜ ਨਹੀਂ ਬਹਿੰਦਾ ਸੀ, ਦਸ ਦਸ ਦਿਨ ਜੱਜ ਨੂੰ ਛੁੱਟੀ ਤੇ ਭੇਜ ਦਿੰਦੇ ਨੇ। ਹੁਣ ਫਿਰ ਕਹਿ ਦੇਣਗੇ ਜੱਜ ਬਹਿ ਜਾਊਗਾ ਕੱਲ੍ਹ ਨੂੰ ਜਾਂ ਪਰਸੋਂ ਨੂੰ, ਫੇਰ ਫੇਰ ਭਾਨੇ ਨੂੰ ਬਾਹਰ ਕਰ ਦਾਂਗੇ, ਫੇਰ ਕਹਿਣਗੇ ਮਦਈ ਲਿਆਵਾਂਗੇ। ਮੇਰੇ ਨਾਲ ਆਹੀ ਕੁਛ ਹੋਇਆ ਹਨਾ।
ਚਾਚਾ ਵੀ ਲਾਈਵ ਚ ਆ, ਕਿੱਥੇ ਆਈ ਏ ਚਾਚਾ ਸਿਆਂ? ਚਾਚੇ ਨੂੰ ਕਰੇ ਚਲਾ ਦੇ। ਮੇਰੇ ਕੋਲ ਜੱਸੇ ਮੇਰਾ ਯਾਰ ਬਾਕਸਰ, ਜੱਸਾ ਬਾਕਸਰ ਮੇਰਾ ਪੁਰਾਣਾ ਯਾਰ ਦੋ ਹਜ਼ਾਰ ਇੱਕ ਦੋ ਦਾ ਸੀਨੀਅਰ ਬਾਕਸਰ, ਸਾਡਾ ਭਰਾ ਟਹਾਣੇ ਤੋਂ ਸਿੰਘ ਸਰਦਾਰ ਸਾਡਾ। ਹੋਰ ਜੱਸੇ ਕਿਵੇਂ ਐ? ਹਾਂ ਚਾਚਾ ਬਘੇਲ ਸਿੰਘ ਨੂੰ ਪਤਾ ਹੈਗਾ ਕਿਵੇਂ ਐਡ ਹੋਊਗਾ, ਮੈਨੂੰ ਕਰਨਾ ਨਹੀਂ ਆਉਂਦਾ, ਕਰਨਾ ਖੜ ਜਾ ਜੀ ਇਹਦਾ ਯਾਰ, ਉਹ ਆਵਾਜ਼ ਖਰਾਬ ਹੈ, ਮੈਨੂੰ ਸੋਈ ਨਹੀਂ ਹੋ ਰਿਹਾ। ਚਾਚਾ ਮੈਨੂੰ ਕਹਿੰਦਾ ਰਿਕਵੈਸਟ ਤਾਂ ਭੇਜ ਦੇ ਚਾਚੇ ਨੂੰ। ਇੱਕ ਮਿੰਟ ਕਰਦਾ ਕਰਦਾ ਐਡ ਮੈਂ ਚਾਚੇ ਨੂੰ, ਖੜ ਜਾ ਕਿੱਥੋਂ ਭਾਲਦਾ
ਆ ਜਾ ਅੰਗਦ, ਫਤਿਹ ਥੱਲੇ ਚੱਲੀ।
ਚਾਚਾ।
ਲੈ ਆ, ਥੱਲੇ ਆ।
ਮੇਰਾ ਇਹ ਫੋਨ ਖਰਾਬ ਹੈ, ਇਹਦੇ 'ਚ ਮੈਂ ਦੂਜੇ ਨਾਲ ਲਾਈਵ। ਚਾਚੇ ਨੂੰ ਕਹੀ ਮੈਨੂੰ ਰਿਕਵੈਸਟ ਭੇਜੂਗਾ, ਰਿਕਵੈਸਟ ਭੇਜ ਦੂਗਾ। ਬੰਦੇ ਆਈ ਜਾਂਦੇ, ਇੱਥੋਂ ਭੇਜੀ ਜਾਊ ਥੱਲੋਂ ਹਨਾ। ਪੰਜਾਬੀ 'ਚ ਕਰਨਾ ਪਊ ਯਾਰ ਪਹਿਲਾਂ, ਖੜ ਜਾ ਇੱਕ ਮਿੰਟ ਕਰਦਾ ਮੈਂ ਜੋੜਦਾ। ਇੱਕ ਮਿੰਟ ਬਾਈ, ਇੱਕ ਮਿੰਟ ਜੋੜਦਾ ਚਾਚੇ ਨੂੰ, ਖੜ ਜਾਓ।
ਆ ਜਾ ਥੱਲੇ ਆ ਜਾ। ਇਹਨੂੰ ਉੱਥੇ ਇਨਵਰਟਰ ਮੂਟਰ ਨੂੰ ਹੱਥ ਲਾ ਦੇ ਇਹ।
ਨਵੇਂ ਚੁੱਪ ਕਰ ਜਾ
ਇਨਵਰਟਰ ਨੂੰ ਹੱਥ ਲਾ ਦੇ ਇਹ। ਆ ਬੰਦ ਕਰ ਦੇ।
ਬਈ। ਚਾਚਾ ਤਾਂ ਹੈ ਹੀ ਨਹੀਂ ਲਾਈਵ 'ਚ, ਚਾਚਾ ਤਾਂ ਲਾਈਵ 'ਚ ਹੈ ਨਹੀਂ। ਹੁਣ ਚਾਚੇ ਮੈਨੂੰ ਭੇਜੀ। ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਤਾਂ ਅਜੇ ਕੁਮਾਰ ਦੀ ਆਈ ਯਾਰ ਕਿਸੇ ਦੀ। ਚਾਚਾ ਭੇਜੀ। ਆਪਾਂ ਕਿਸੇ ਨੂੰ ਗਲਤ ਨਹੀਂ ਸਾਬਤ ਕਰਨਾ। ਆਪਾਂ ਸਰਕਾਰਾਂ ਨੂੰ ਕਹਿਣੇ ਵੀ ਇਹ ਥੁੱਕ ਕੇ ਚੱਟਣ ਵਾਲੀਆਂ ਸਰਕਾਰਾਂ ਛੇਤੀ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਬਾਤ ਪਾਵਾਂਗੇ। ਹਾਂ ਦਿਲਪ੍ਰੀਤ ਬੀਗਲ ਪ੍ਰੀਤ ਆ ਬਸ ਮੇਰੇ ਵੀ ਦਿਲ 'ਚ ਚਾਹ ਹੋਈ ਹੈਗੀ ਸੀ। ਮੈਂ ਆਪਾਂ ਉਹਦੇ ਭਾਨੇ ਦੇ ਭਾਈ ਨੂੰ ਫੋਨ ਕਰਿਆ ਸੀ, ਫੋਨ ਨਹੀਂ ਚੱਕਿਆ ਵੀਰ ਨੇ, ਬਿਜੀ ਹੋਊਗਾ। ਵੀ ਯਾਰ ਕਿਵੇਂ ਤੁਸੀਂ ਟਰਾਲੀਆਂ ਤਿਆਰ ਕਰੀ ਜਾਂਦੇ ਹੋ, ਵੀ ਕੋਰਟਾਂ ਤੋਂ ਬਿਨਾਂ ਵੀ ਛੱਡ ਸਕਦੇ ਨੇ। ਦੇਖੋ ਹਜੇ ਵੀ ਫਿਫਟੀ ਫਿਫਟੀ ਦਾ ਮੰਨੇ ਹੀ ਆਪਾਂ, ਬਟ ਅੱਜ ਕੋਰਟਾਂ ਛੁੱਟੀ ਆ ਸਿੰਘੋ। ਇਹ ਜ਼ੁਲਮ ਦੀ ਇੰਤਹਾ। ਕੱਲ੍ਹ ਵਾਲਾ ਪਰਚਾ ਦੇਖ ਲਓ ਭੈਣਾਂ ਤੇ ਪਾਤਾ, ਕੱਲ੍ਹ ਵਾਲਾ ਪਰਚਾ ਮੇਰੀਆਂ ਭੈਣਾਂ ਦੇ ਪਾਤਾ। ਹੁਣ ਖਬਰੇ ਸਰਕਾਰ ਮੇਰੇ ਇਹ ਲਾਈਵ ਦੇਖ ਕੇ ਭਾਨੇ ਨੂੰ ਛੱਡ ਦੇ ਹਨਾ, ਮੈਨੂੰ ਗਲਤ ਸਾਬਤ ਕਰਦੀ ਮਾਰੀ ਛੱਡ ਦੇ, ਵੀ ਝੋਟਾ ਗਲਤ ਕਰਦੀ ਏ, ਇਕੱਲੇ ਝੋਟੇ ਨੂੰ ਗਲਤ ਕਰਦੀ ਏ, ਮੈਨੂੰ ਗਲਤ ਕਰ ਦੋ, ਇਹ ਭਾਨੇ ਨੂੰ ਛੱਡ ਦੋ, ਉਹ ਛੱਡ ਦੋ ਮੇਰੇ ਭਾ ਨੂੰ ਬਿਨਾਂ ਭਰਾ ਨੂੰ ਬਿਨਾਂ ਕਿਸੇ ਉਹ ਤੇ। ਪਰ ਅੱਜ ਤਾਂ ਜ਼ਮਾਨਤਾਂ ਵੀ ਨਹੀਂ ਭਰਾਈਆਂ ਜਾਂਦੀਆਂ ਬਾਈ। ਨਸ਼ੇ ਵਾਲੇ ਸੁਣ ਲਓ, ਮੇਰਾ ਮੁੱਦਾ ਨਸ਼ਾ ਹੈ। ਮੈਨੂੰ ਪਹਿਲੀ ਉਹ ਕਹਿੰਦੇ ਨਸ਼ੇ ਵਾਲੇ ਮੁੱਦੇ ਤੋਂ ਭਟਕ ਗਿਆ। ਐਂਟੀ ਡਰੱਗ ਟਾਸਕ ਫੋਰਸ ਦਾ ਕੰਮ ਸਿਰਫ ਨਸ਼ਾ ਤੇ ਨਸ਼ਾ ਹੈ, ਨਸ਼ਾ ਰੋਕਣਾ, ਨਸ਼ਾ ਬੰਦ ਕਰਨਾ, ਸਭ ਕੁਝ। ਅਸੀਂ ਪਿੰਡ ਪਿੰਡ ਜਾਵਾਂਗੇ, ਜਲਦੀ ਸੰਗਰੂਰ ਨੂੰ ਸਾਫ਼ ਕਰਾਂਗੇ, ਮਾਨਸਾ ਨੂੰ ਸਾਫ਼ ਕਰਾਂਗੇ, ਜਲਦੀ ਤੁਹਾਡੀ ਰੂਬਰੂ ਹਾਜ਼ਰ ਹੋਣਾ ਕਚਹਿਰੀ 'ਚ ਨਸ਼ੇ ਵਿਰੁੱਧ। ਜਿਉਂਦੇ ਰਹੀਏ ਚਾਹੇ ਮਰੀਏ। ਰੂਬੀ ਕਿਵੇਂ ਮੈਨੂੰ ਕਰਨਾ ਨਹੀਂ ਆਉਂਦਾ ਯਾਰ।
ਗੁਰਧਿਆਨ ਸਿੰਘ ਢੰਡੇ ਆ ਰਿਹਾ ਹੈਗਾ ਯਾਰ, ਮੈਨੂੰ ਸਮਝ ਨਹੀਂ ਆ ਰਹੀ ਕਿਵੇਂ ਕਰਾਂ। ਚੱਲ ਕੋਈ ਗੱਲ ਨਹੀਂ, ਤੁਸੀਂ ਲਾਈਵ ਹੋ ਜਾਓ, ਮੈਨੂੰ ਫੋਨ ਕਰ ਦਿਓ ਚਾਚਾ ਜੀ, ਤੁਹਾਡੇ ਲਾਈਵ ਜੁੜ ਜਾਂਗੇ। ਤਾਂ ਸਰਕਾਰਾਂ ਚੱਲਣ ਨਹੀਂ ਦਿੰਦੀਆਂ, ਕਚੀਚੀਆਂ ਲੈਣੀਆਂ ਨੇ ਗੁੱਗੂ ਗਿੱਲ ਅੰਦਰੋਂ ਨਿਕਲਦੀਆਂ ਨੇ ਇਹ। ਕੀ ਕਰੀਏ ਹੋਰ, ਕਚੀਚੀਆਂ ਲੈਣ ਜੋਗੀ ਛੱਡਤੇ ਆਪਾਂ, ਹੋਰ ਕੁਝ ਕਰ ਵੀ ਨਹੀਂ ਸਕਦੇ ਯਾਰ। ਕਿੱਡਾ ਵੱਡਾ ਫਰੇਬ ਕਰਿਆ ਓਏ ਸਰਕਾਰਾਂ ਨੇ। ਸਰਕਾਰਾਂ ਦਾ ਦੋਸ਼ ਹੈ ਬਾਈ, ਇਹ ਸਰਕਾਰਾਂ ਦੇ I T cell ਦਾ ਦੋਸ਼ ਹੈ। ਕਿਸੇ ਖਾਸ ਬੰਦੇ ਨੂੰ ਟਾਰਗੇਟ ਨਾ ਕਰਿਆ ਕਰੋ, ਪੁਰਾਣੀਆਂ ਗੱਲਾਂ ਭੁੱਲ ਜਾ ਕਰੋ। ਹੁਣ ਇਸ ਗੱਲ ਤੋਂ ਸਿੱਖਿਆ ਲੈ ਲਿਓ। ਅੱਜ ਦਸ ਤਰੀਕ ਹੈ, ਜੇ ਅੱਜ ਛੱਡਤਾ ਤਾਂ ਮੈਂ ਬਹੁਤ ਖੁਸ਼ ਹਾਂ। ਇਹ ਮੈਨੂੰ ਗਲਤ ਸਾਬਤ ਕਰਨੇ ਮਾਰੇ ਛੱਡਣਗੇ ਵੀ ਝੋਟੇ ਨੂੰ ਗਲਤ ਸਾਬਤ ਕਰਨਾ। ਕਿਉਂ? ਮੈਨੂੰ ਪਤਾ ਹੈ ਅੰਮ੍ਰਿਤਪਾਲ ਵੇਲੇ ਇਸੇ ਜਸਕਰਨ ਸਿੰਘ ਨੇ ਵਾਅਦਾ ਕਰਿਆ ਸੀ, ਮੇਰੇ ਵੇਲੇ ਇਹਨਾਂ ਨੇ ਦਸ ਵਾਰ ਵਾਅਦੇ ਕਰੇ ਸੀ, ਬਟ ਭਾਨੇ ਬਾਰੇ ਖਬਰੇ ਕੁੱਦੇ ਵਾਅਦਾ ਕਰਿਆ, ਅੱਜ ਇਹ ਪੂਰਾ ਪਗਾ ਦੇਣ, ਮੈਨੂੰ ਇਹ ਜ਼ੀਰੋ ਸਾਬਤ ਕਰ ਦੇਣ, ਬਟ ਮੈਂ ਖੁਸ਼ੀ ਮਨਾਉਂ ਜੇ ਮੇਰਾ ਭਾਨਾ ਭਾਈ ਅੱਜ ਬਾਹਰ ਆ ਜੇ। ਬਟ ਯਾਰ ਆਪਣੇ ਬੰਦੀ ਸਿੰਘ ਵੀ ਬੈਠੇ ਨੇ, ਮੈਨੂੰ ਵੀ ਐਂ ਕਹਿੰਦੇ ਸੀ ਅੱਜ ਛੱਡ ਦਾਂਗੇ, ਕੱਲ੍ਹ ਛੱਡ ਦਾਂਗੇ, ਐਡਾ ਇਕੱਠ ਹੋ ਗਿਆ, ਐਡਾ ਇਕੱਠ ਹੋ ਗਿਆ, ਆਹ ਹੋ ਗਿਆ, ਜੋ ਹੋ ਗਿਆ। ਮੈਂ ਤੁਹਾਨੂੰ ਸਾਰੀਆਂ ਗੱਲਾਂ ਲਿਖੀਆਂ ਸੀ, ਮੇਰੀ ਮੁਕਤਸਰ ਜੇਲ੍ਹ 'ਚ ਰਹਿ ਗਈਆਂ ਸੀ ਜਿਹੜਾ ਮੈਂ ਜੇਲ੍ਹ 'ਚ ਲਿਖਦਾ ਸੀ। ਬਾਈ ਦੀਪ ਸਿੱਧੂ ਦੀ ਕਿਤਾਬ ਪਹੁੰਚੀ ਸੀ ਮੇਰੇ ਕੋਲ ਹੋਣ ਦਾ ਨਗਾਰ 'ਚ, ਉਹ ਤੇ ਲਿਖਦੀਆਂ ਸੀ, ਉਹ ਸਰਕਾਰ ਲੈ ਗਈ ਸੀ ਵੀ ਝੋਟਾ ਆਹ ਕੁਛ ਲਿਖੀ ਜਾਂਦਾ ਅੰਦਰ, ਹਨਾ। ਬਹੁਤ ਕੁਛ ਲਿਖਿਆ ਸੀ ਉਸ ਕਿਤਾਬ ਦੇ ਵਿੱਚ ਕੋਡ ਵਰਡਾਂ 'ਚੋਂ ਮੇਰੇ ਯਾਦ ਆ, ਮੈਂ ਹੁਣ ਦੱਸੂਗਾ। ਮੈਂ ਅੰਦਰ ਬਹਿ ਕੇ ਸੰਘਰਸ਼ ਲਿਖਿਆ ਸੀ ਸਾਰਾ ਦਾਸਤਾਨ। ਮੇਰੇ ਤੇ ਪਰਚੇ ਅੱਠ ਸੱਤ ਤਰੀਕ ਨੂੰ ਗਿਆ ਸੀ ਮੈਂ, ਸੱਤ ਤਰੀਕ ਨੂੰ ਪਰਚਾ ਭੁਗਤ ਕੇ ਆਇਆ ਸੀ, ਮੈਂ ਮੈਂ ਕਿਹੜਾ ਛੱਡਿਆ ਸੀ। ਜੇ ਅੱਜ ਭਾਨੇ ਨੂੰ ਛੱਡ ਦੇਣ ਮੇਰੇ ਯਾਰ ਨੂੰ ਬਿਨਾਂ ਪਰਚਿਆਂ ਦੇ ਵੀ ਉਹਦੀ ਤਰੀਕ ਨਾ ਪਵੇ, ਸਵਾਦ ਹੀ ਨਾ ਆ ਜੇ, ਨਜ਼ਾਰਾ ਨਾ ਆ ਜੇ। ਕੱਲ ਲੈ ਐਸ ਐਚ ਓ ਖਾਰਜ ਕਰਤਾ, ਐਸ ਐਚ ਓ ਦਾ ਕੀ ਕਸੂਰ? ਉਹੀ ਮੇਰੇ ਵਾਲੀ ਗੱਲ, ਸੱਤ ਇਕਵੰਜਾ ਦਾ ਪਰਚਾ ਕੱਟਣਾ ਹੋਵੇ ਐਸ ਐਸ ਪੀ ਦੇ ਸਾਈਨਾਂ ਤੋਂ ਬਗੈਰ ਨਹੀਂ ਕੱਟਿਆ ਜਾਂਦਾ, ਉਹਦਾ ਤਿੰਨ ਸੌ ਸੱਤ ਸੀ। ਜੇ ਐਸ ਐਸ ਪੀ ਨੇ ਘੁੱਗੀ ਹਿਲਾਈ, ਐਸ ਐਸ ਪੀ ਕਿਹਦੇ ਹੁਕਮਾਂ ਥੱਲੇ? ਐਮ ਐਲ ਏ ਐਮ ਪੀਆਂ ਥੱਲੇ। ਐਮ ਪੀ ਕਿਹਦੇ ਹੁਕਮਾਂ ਥੱਲੇ? ਉੱਪਰ ਵਜ਼ੀਰ ਦੇ। ਉੱਪਰ ਵਜ਼ੀਰ ਕਿਹਦੇ? ਉੱਪਰ ਵਜ਼ੀਰ ਦੇ। ਜਾਣੀ ਕਿ ਸਾਰੇ ਫਰਮਾਨ ਉੱਪਰੋਂ ਹੋਏ ਸੀ। ਬਾਈ ਅਬੋਹਰ 'ਚ ਬਹੁਤ ਨਸ਼ਾ ਜੇ ਕੁਮਾਰ, ਚੱਕ ਲੋ ਡਾਂਗਾ ਫਿਰ ਹੋ ਜਾਓ ਤਿਆਰ, ਵਗ ਜਾਓ ਬਾਰਾਂ ਚਾਮਲੀਆਂ ਦੇ, ਚੱਕ ਦੋ ਫੱਟੇ। ਮੈਨੂੰ ਤੁਹਾਨੂੰ ਅਬੋਹਰ ਬਹੁਤ ਦੂਰ ਪੈਂਦਾ, ਹੌਲੀ ਹੌਲੀ ਪਹੁੰਚੂਗਾ ਸਿੰਘਾ ਜੇ ਪਹੁੰਚਣ ਦਿੱਤਾ। ਹਾਂ ਚਾਚਾ ਬਘੇਲਾ ਲਾਈਵ ਨਹੀਂ ਬਾਈ, ਇਹ ਕੋਈ ਖੁਸ਼ੀ ਦੀ ਗੱਲ ਨਹੀਂ ਹੈਗੀ, ਇਹ ਦੁੱਖ ਦੀ ਗੱਲ ਆ ਵੀ ਸਰਕਾਰਾਂ ਨੇ ਆਪਾਂ ਨੂੰ ਫੁੱਦੂ ਬਣਾਇਆ, ਬਹੁਤ ਜ਼ਿਆਦਾ ਵੱਡਾ ਫੁੱਦੂ ਬਣਾਇਆ ਇਹ ਘਟੀਆ ਸਰਕਾਰ ਨੇ, ਇਹਦੇ ਵਜ਼ੀਰਾਂ ਨੇ, ਇਹਦੇ ਪਿਆਦਿਆਂ ਨੇ, ਇਹਦੇ ਅਹਿਲਕਾਰਾਂ ਨੇ। ਕਿੰਨੇ ਕਿੰਨੇ ਲੋਕਾਂ ਨਾਲ ਡਾਂਗਾਂ ਖਾ ਕੇ ਆਏ, ਆਪਦੇ ਸੰਦ ਬਣਾਏ, ਕਿੰਨੇ ਪੱਤਰਕਾਰਾਂ ਨੇ ਬੇਇੱਜ਼ਤੀਆਂ ਕਰਾਈਆਂ। ਤੁਸੀਂ ਉਹਨਾਂ ਨੂੰ ਦਸ ਤਰੀਕ ਦਾ ਲਾਲਚ ਦੇ ਕੇ ਚਲੋ ਤੁਹਾਡੀ ਗੱਲ ਮੰਨਣਗੇ, ਹੋਰ ਕੀ ਕਰਨ, ਹੋਰ ਕਿਹਦੀ ਮੰਨੀਏ ਅਸੀਂ? ਹਾਂ ਐਸ ਐਚ ਓ ਜਿੰਨਾ ਐਸ ਪਰਚਾ ਏ ਐਸ ਆਈ ਕੱਟੂਗਾ, ਜੋ ਆਈ ਓ ਇਨਵੈਸਟੀਗੇਸ਼ਨ ਅਫਸਰ, ਉਹ ਐਸ ਐਚ ਓ ਤੋਂ ਮਾਰਕ ਕਰੋ। ਐਸ ਐਚ ਓ ਫਾਈਲ ਲੈ ਕੇ ਐਸ ਐਸ ਪੀ ਦਫ਼ਤਰ ਜਾਊ, ਐਸ ਐਸ ਪੀ ਘੁੱਗੀ ਮਾਰੂ, ਫੇਰ ਪਰਚਾ ਰਜਿਸਟਰ ਹੋਊ, ਆਨਲਾਈਨ ਐਫ ਆਈ ਆਰ ਹੋਊਗੀ। ਉਹ ਪਰਚਾ ਐਸ ਐਸ ਪੀ ਕੀ ਬਰਖਾਸਤ ਕਰਤਾ, ਉਹੀ ਦੱਤ ਉਹੀ ਹੈ ਕਿ ਅੰਨਾ ਮੰਡੇ ਰਿਆਉਣੀਆਂ ਮੁੜ ਮੁੜ ਆਪਣੇ ਨੂੰ ਦੇਵੇ, ਆਪੀ ਪਾਲੀ ਆਪੀ ਢਾਲੀ, ਹਨਾ। ਸ਼ਮਿੰਦਰਪੁਰੇ ਬਾਹਰ ਲੱਗੇ ਹੋਏ ਆ, ਨਸ਼ੇ ਵਿਰੋਧੀ ਕੰਮ ਕਰਾਂਗੇ, ਤੁਸੀਂ ਵੀ ਕਰਦੇ ਰਹੋ, ਨਸ਼ਾ ਬਹੁਤ ਜ਼ਿਆਦਾ ਹੈ ਬਾਈ ਯਾਰ। ਦੇਖ ਲਓ ਮੇਰਾ ਭਰਾ ਮੇਰਾ ਭਾਈ ਆ ਭਾਨਾ, ਚਲੋ ਉਹ ਬਾਹਰ ਆ ਜੇ, ਨਹੀਂ ਫਿਰ ਆਪਾਂ ਬਹੁਤ ਵੱਡਾ ਇੱਕ ਝੰਡੇ ਥੱਲੇ ਇਕੱਠ ਹੋਣ ਦੀ ਵਾਸਤਾ ਪਾਵਾਂਗੇ ਅੱਗੇ ਵੀ ਇੱਕ ਝੰਡੇ ਥੱਲੇ ਸਭ। ਸਰਮੌਰ ਨਵਾਬ ਕਪੂਰ ਕਪੂਰ ਨਵਾਬ ਕਪੂਰ ਸੁਣਿਆ ਹੋਊ ਤੁਸੀਂ ਸਾਰਿਆਂ ਨੇ, ਘੋੜਿਆਂ ਦੀ ਲਿੱਦ ਚੱਕਦਾ ਸਿੱਖਾਂ ਨੇ ਜਥੇਦਾਰ ਬਣਾਤਾ ਸੀ। ਉਹ ਕਹਿੰਦਾ ਦੋ ਮਹੀਨਿਆਂ ਬਾਅਦ ਮੈਥੋਂ ਨਹੀਂ ਭਾਈ ਇਹ ਤੁਹਾਡੀ ਸਰਦਾਰ ਚੱਲੀ ਦਾ ਘੋੜਿਆਂ ਦੀ ਲਿੱਦੀ ਚੱਕੂਗਾ। ਸੋ ਬਾਈ ਇੱਕ ਝੰਡੇ ਥੱਲੇ ਗੁਰੂ ਦੇ ਹੁਕਮਾਂ ਨਾਲ ਕੋਈ ਨਾ ਕਹੇ ਮੈਂ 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 ਡਾਫਲੀ ਆਪਦੀ ਆਪਦੀ ਵਜਾਉਣੀ ਛੱਡੋ। ਮੈਂ ਸਭ ਤੋਂ ਪਹਿਲਾਂ ਹੱਥ ਜੋੜ ਕੇ ਮਾਫੀ ਮੰਗਦਾ, ਜੇ ਮੈਥੋਂ ਕਦੇ ਜ਼ਿੰਦਗੀ 'ਚ ਕੋਈ ਗਲਤੀ ਹੋਈ ਹੋਵੇ, ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ ਤਾਂ ਮੈਂ ਮਾਫੀ ਮੰਗਦਾ ਸਾਰੇ। ਮੈਂ ਅਕਾਲ ਤਖਤ ਤੇ ਵੀ ਬਖਸ਼ਾ ਲੂੰ, ਮੈਂ ਕੁਝ ਕਰਿਆ ਨਹੀਂ ਹਜੇ ਤੱਕ। ਮੈਂ ਤਾਂ ਸਿਰਫ ਇੰਨਾ ਕਿਹਾ ਸੀ ਵੀ ਸਰਕਾਰਾਂ ਭਾਈ ਛੱਡਦੀਆਂ ਨਹੀਂ। ਉਹ ਗੱਲ ਅੱਜ ਛੁੱਟੀ ਹੈ, ਅੱਜ ਕਿਵੇਂ ਛੱਡਦੀਆਂ ਸਰਕਾਰਾਂ ਫਿਰ ਵੇਖਦੇ ਆ ਕਿਵੇਂ ਛੱਡਣਗੀਆਂ। ਮੈਨੂੰ ਤਾਂ ਇੰਤਜ਼ਾਰ ਆ ਥੁੱਕ ਵਾਪਸ ਮੂੰਹ 'ਚ ਕਿਵੇਂ ਪਾਉਂਦੇ ਨੇ। ਮੇਰੇ ਇਹ ਮਿਹਣਿਆਂ ਨਾਲ ਹੀ ਛੱਡ ਦੇਣ। ਭਾਨੇ ਦੀਆਂ ਭੈਣਾਂ ਮੇਰੀਆਂ ਭੈਣਾਂ ਨੇ, ਭਾਨਾ ਮੇਰਾ ਭਰਾ, ਭਾਨੇ ਦਾ ਪੂਰਾ ਪਰਿਵਾਰ ਮੇਰਾ ਪਰਿਵਾਰ ਸੀ। ਮੈਂ, ਮੇਰੀ ਮਾਂ, ਮੇਰੇ ਜਵਾਕ, ਮੇਰੀ ਸਿੰਘਣੀ ਤੇ ਸਾਡੀ ਸਾਰੀਆਂ ਟੀਮਾਂ ਅਸੀਂ ਸੀਸ ਕਟਾ ਲਾਂਗੇ, ਪਿੱਛੇ ਨਹੀਂ ਹਟਦੇ। ਸਿੱਖੀ ਲਈ ਵੀ ਗੱਲਾਂ ਕਰਾਂਗੇ ਭਾਈ। ਅੰਮ੍ਰਿਤਪਾਲ ਵੀ ਕਿਸੇ ਦਾ ਜਵਾਕ ਹੈ ਹਨਾ। ਦੀਪ ਸਿੱਧੂ ਸਾਡਾ ਬਾਈ ਰੋਂਦਾ ਚੱਲ ਗਿਆ, ਲੋਕਾਂ ਨੇ ਨਹੀਂ ਸੁਣਿਆ, ਚਲੋ ਹਨਾ, ਉਸ ਦੀਆਂ ਵੀ ਬਾਤਾਂ ਪਾਵਾਂਗੇ, ਉਹਦੇ ਦੋਖੀਆਂ ਨੂੰ ਬਣਦੀਆਂ ਸਜ਼ਾਵਾਂ ਦੇਵਾਂਗੇ, ਉਹਦੇ ਦੋਖੀਆਂ ਨੂੰ ਰੱਜ ਕੇ ਉਹ ਕਰਾਂਗੇ ਜੋ ਉਹਨੂੰ ਜਲਾਲਤ ਝੱਲਣੀ ਪਈ ਸੀ। ਹਵਾਰੇ ਵਰਗਿਆਂ ਨੂੰ ਤੀਹ ਤੀਹ ਸਾਲ ਹੋ ਗਏ, ਹਜੇ ਤੱਕ ਭਗਤੀ ਤੇ ਉਹਨਾਂ ਦਾ ਆਸਰਾ ਹੈ। ਭਿਉਰੇ ਵਰਗੇ, ਤਾਰੇ ਵਰਗੇ ਹਜੇ ਤੱਕ ਅੰਦਰ ਨੇ, ਅੱਠ ਅੱਠ ਜਿੰਦਿਆਂ ਥੱਲੇ ਨੇ, ਬੇੜੀਆਂ 'ਚ ਨੇ। ਮੈਂ ਜ਼ਿਆਦਾ ਨਹੀਂ ਦੱਸ ਸਕਦਾ। ਤੇ ਇੱਕ ਮੈਂ ਸਾਰੇ ਸਿੱਖਾਂ, ਮੇਰੇ ਸਿੱਖ ਵੀਰਾਂ ਨੂੰ ਕਹਿਣਾ, ਕੇਸਰੀ ਝੰਡੇ ਥੱਲੇ ਇਕੱਠੇ ਹੋਵੋ, ਜਾਬਤੇ 'ਚ ਰਹਿ ਕੇ ਲੜਨ ਸਿੱਖੋ ਅਨੁਸ਼ਾਸਨ ਨਾਲ ਹਨਾ। ਕੋਈ ਬਾਹਲੇ ਕਹਿਣ ਦਿੰਦੇ ਐ ਕਰ ਦੋ, ਐ ਕਰ ਦੋ, ਕੋਈ ਬਹੁਤਾ ਵੱਡਾ ਹੱਲ ਨਹੀਂ। ਆਪਣੇ ਲੱਖਾਂ ਭਰਾ ਅੰਦਰ ਬੈਠੇ ਨੇ, ਪਹਿਲਾਂ ਉਹਨਾਂ ਵੱਲ ਵੇਖ ਲਓ, ਉਹਨਾਂ ਬਣੀ ਵੇਖੋ ਪਹਿਲਾਂ। ਇੱਕ ਕਿਸੇ ਇਹੋ ਜਿਹੇ ਬੰਦੇ ਦੀਆਂ ਗੱਲਾਂ 'ਚ ਨਾ ਆਇਆ ਕਰੋ ਜੋ ਤੁਹਾਨੂੰ ਬਾਹਰੋਂ ਭੜਕਾ ਕੇ ਕੁਛ ਕਹੇ ਨਾ ਕਹੇ ਨਾ। ਦਿਮਾਗ ਨਾਲ ਸੋਚੋ, ਆਪਦੇ ਘਰ ਵੱਲ ਵੇਖੋ, ਸੰਘਰਸ਼ ਦੇਖੋ ਕਿਵੇਂ ਲੜੇ ਜਾਂਦੇ ਨੇ। ਬਾਬੇ ਸੋਹਣ ਸਿੰਘ ਕਾਮਾਗਾਟਾ ਮਾਰੂ, ਭਾਈ ਕਰਤਾਰ ਸਿੰਘ ਸਰਾਭਾ, ਭਾਈ ਕਰਤਾਰ ਸਿੰਘ ਸਰਾਭਾ, ਫਿਰ ਕਹਿਣਾ ਭਾਈ ਕਰਤਾਰ ਸਿੰਘ ਸਰਾਭਾ, ਤੇ ਉਹਦੇ ਨਾਲ ਰਹਿਣ ਵਾਲੇ ਸਾਰੇ ਕਾਮਾਗਾਟੂ ਮਾਰੂ ਦੇ ਸੈਨਿਕ ਗਦਰੀ ਬਾਬੇ ਸਾਰੇ ਸਿੱਖ ਸੀ। ਕਿੰਨਾ ਕਿੰਨਾ ਗ੍ਰੰਥ ਸਾਹਿਬਾਂ ਦੀਆਂ ਉਹਨਾਂ ਨੇ ਜੇਲ੍ਹਾਂ 'ਚ ਪਾਠ ਕਰੇ ਨੇ। ਤੁਸੀਂ ਅਜਮੇਰ ਔਲਖ ਦੀ ਕਿਤਾਬ ਪੜ੍ਹ ਲਿਓ, ਕਾਮੇ ਗਾਟੂ ਮਾਰੂ ਦੇ ਸ਼ਹੀਦਾਂ ਨਾਲ, ਜਾਂ ਜਿਵੇਂ ਵੀ ਕਿਤਾਬ ਦਾ ਨਾਂ ਹੈਗਾ ਨਾ। ਬਾਈ ਯਾਰ ਆਪਣੇ ਕੋਲ ਨੰਬਰ ਹੀ ਨਹੀਂ ਦਿਲਪ੍ਰੀਤ ਕਿਵੇਂ ਗੱਲ ਨਾ। ਚਲ ਉਹਨਾਂ ਦਾ ਵੀ ਕੀ ਕਸੂਰ ਆ ਬਾਈ ਯਾਰ, ਉਹਨਾਂ ਨੂੰ ਵਿਚਾਰਿਆਂ ਦਾ ਉਹਨਾਂ ਦਾ ਕੀ ਕਸੂਰ ਆ ਯਾਰ। ਉਹਨਾਂ ਫਿਰ ਉਹ ਖੜਨਗੇ ਤਾਂ ਕਿਸੇ ਆਸ਼ਵਾਸਨ ਤੇ ਖੜਨਾ ਤਾਂ ਪਊਗੀ ਨਾ। ਹੁਣ ਮੈਂ ਆ, ਤੂੰ ਪਿੰਡ ਦਾ ਸਰਪੰਚ ਐ, ਮੈਂ ਤੇਰੇ ਆਸ਼ਵਾਸਨ ਤੇ ਖੜੂੰਗੀ ਨਾ, ਉਹਨਾਂ ਦਾ ਕਸੂਰ ਕੋਈ ਨਹੀਂ। ਬਟ ਯਾਰ ਵੀ ਇਹ ਫੁੱਦੂ ਬਣਾਉਂਦੇ ਨੇ ਸਾਨੂੰ, ਮੈਨੂੰ ਵੀ ਫੁੱਦੂ ਬਣਾਇਆ, ਮੈਨੂੰ ਇਹੀ ਦੁੱਖ ਹੈ ਉਦੋਂ ਸਾਡੇ ਬੰਦਿਆਂ ਨੂੰ ਬੇਵਕੂਫ ਬਣਾਇਆ ਇਹਨਾਂ ਨੇ। ਉਹ ਇਸ ਲਈ ਮੈਂ ਤਰੀਕਾਂ ਭੁਗਤਣ ਦਾ ਮੈਨੂੰ ਕੋਈ ਹਰਜ ਨਹੀਂ, ਮੈਂ ਅਠਾਰਾਂ ਪਹਿਲਾਂ ਭੁਗਤੀਆਂ ਨੇ, ਜੇ ਹੁਣ ਲੋਕਾਂ ਪਿੱਛੇ ਭੁਗਤ ਨੂੰ ਮੈਨੂੰ ਤਾਂ ਫੇਰ ਫਾਇਦਾ, ਮੈਂ ਤੇ ਪੰਦਰਾਂ ਹੋਰ ਪਾ ਦੇਣ ਭਾਵਾਂ ਹਨਾ। ਪਰ ਹੁਣ ਮੈਂ ਐਲਾਨ ਕਰਕੇ ਜਾਊਂ ਜਦੋਂ ਮੇਰੇ ਤੇ ਦੂਹਰੇ ਪਰਚੇ ਪਾਉਣਗੇ, ਪਾ ਦਿਓ ਜਿੱਦੇ ਮਰਜ਼ੀ ਪਾ ਦਿਓ। ਹਾਂ ਬਾਈ ਆ ਕੇ ਇਸ ਗੱਲ ਲੱਖ ਰੁਪਏ ਦੀ ਬਾਤ ਕਰੀ ਹੈ, ਇਹ ਬੰਨਣੇ ਪੈਣੇ ਆ। ਇੱਕ ਮੈਂ ਹਰੇਕ ਸਿੱਖ ਨੂੰ, ਹਰੇਕ ਨੌਜਵਾਨ ਨੂੰ ਬੇਨਤੀ ਕਰਨਾ, ਹੱਥ ਬੰਨ੍ਹ ਕੇ ਸੁਣ ਲਓ ਏ, ਵਾਪਸ ਆ ਜਾਓ ਘਰਾਂ ਨੂੰ, ਮੁੜ ਆਓ, ਬਾਣੀ ਪੜ੍ਹੋ, ਗੋਲ ਦਮਾਲੇ ਵੱਲੋਂ ਪੁਰਾਤਨ ਸਿੱਖੀ ਦਾ ਇਤਿਹਾਸ ਪੜ੍ਹੋ, ਸ਼ੁਰੂ ਸਮੂਹ ਇਤਿਹਾਸ ਸਾਰਾ, ਫੇਰ ਤੁਹਾਡੀਆਂ ਅੱਖਾਂ ਖੁੱਲਣਗੀਆਂ, ਫੇਰ ਤੁਹਾਨੂੰ ਪਤਾ ਲੱਗੂ। ਹੀਰੋ ਬਣਾਉਣਾ, ਆਪਦੇ ਆਈਡਲ ਬਣਾਉਣਾ, ਝੋਟਿਆਂ ਕੱਟਿਆਂ ਵੱਛਿਆਂ ਨੂੰ ਨਾ ਬਣਾਓ। ਹੀਰੋ ਬਣਾਉਣਾ ਹਵਾਰਿਆਂ, ਜਗਤਾਰ ਸਿੰਘ ਹਵਾਰੇ ਵਰਗਿਆਂ ਨੂੰ ਬਣਾਓ। ਹੀਰੋ ਬਣਾਉਣਾ ਸੁੱਖੇ ਜਿੰਦੇ ਨੂੰ ਬਣਾਓ। ਹੀਰੋ ਬਣਾਉਣਾ ਗੁਰੂ ਗੋਬਿੰਦ ਸਿੰਘ ਨੂੰ ਬਣਾਓ। ਹੀਰੋ ਬਣਾਉਣਾ ਗੁਰੂ ਗੋਬਿੰਦ ਸਿੰਘ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਬਣਾਓ, ਬਾਬਾ ਬਘੇਲ ਸਿੰਘ ਵਰਗਿਆਂ ਨੂੰ ਬਣਾਓ, ਜੱਸਾ ਸਿੰਘ ਆਲੂ ਵਾਲੇ, ਜੱਸਾ ਸਿੰਘ ਰਾਮਗੜੀਆਂ ਵਾਲਿਆਂ ਨੂੰ ਬਣਾਓ, ਸੁੱਖਾ ਸਿੰਘ, ਮਹਿਤਾਬ ਸਿੰਘ ਮਾੜੀ ਕੰਬੋਕੇ ਵਾਲਿਆਂ ਨੂੰ ਬਣਾਓ, ਹੋਰ ਬੜੇ ਬਾਬਾ ਮਾਨੋ ਚਾਹਲ ਵਰਗਿਆਂ ਨੂੰ ਬਣਾਓ, ਜਿਨ੍ਹਾਂ ਨੇ ਆਪਦੇ ਪਰਿਵਾਰ ਭਾਈ ਮਤੀ ਦਾਸ ਨੇ ਬਣਾਓ, ਹਨਾ, ਵੀਰ ਬੁੱਧੂ ਸ਼ਾਹ ਨੂੰ ਬਣਾਓ। ਸਭ ਧਰਮਾਂ ਦਾ ਸਤਿਕਾਰ ਕਰੋ, ਸਭ ਦੀ ਇੱਜ਼ਤ ਕਰੋ, ਸਭ ਨੂੰ ਸਿਰੇ ਮੱਥੇ ਰੱਖੋ। ਕਿਸੇ ਦੇ ਬਾਰੇ, ਕਿਸੇ ਧਰਮ ਬਾਰੇ ਅਪਸ਼ਬਦ ਬੋਲਣ ਵਾਲਾ ਬੰਦਾ ਗੁਨੇਗਾਰ ਹੁੰਦਾ ਹੈ। ਕੋਈ ਵੀ ਧਰਮ ਹੈ, ਹਰੇਕ ਦੀ ਆਸਥਾ ਹੈ। ਕਿਸੇ ਦੇ ਸ਼ਹੀਦਾਂ ਸਿੰਘਾਂ ਨੂੰ ਮਾੜਾ ਨਾ ਕਹੋ, ਕਿਸੇ ਵੀ ਧਰਮ ਦੇ ਸ਼ਹੀਦਾਂ ਨੂੰ ਮਾੜਾ ਨਾ ਕਹੋ। ਆਓ ਇੱਕ ਥਾਂ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਅਪੀਲ। ਖਬਰ ਇਹ ਗੱਲ ਸਿਰੀ ਲੱਗ ਜੇ, ਸਿੱਖਾਂ ਦੇ ਦੋਖੀਆਂ ਲਈ ਕੋਈ ਥਾਂ ਨਹੀਂ ਉੱਥੇ, ਪਰ ਇਹ ਗੱਲ ਯਾਦ ਰੱਖਿਓ, ਉਸ ਉੱਥੇ ਉਹ ਆਪਦਾ ਨਫਲੀ ਅੱਡ।